ਭਾਰਗੋ ਕੈਂਪ ਦੇ ਵਿੱਚ 11:30 ਤੋਂ 12 ਦੇ ਵਿੱਚ ਵਿੱਚ ਜਿਹੜਾ ਹੈਗਾ, ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਕਿਸੇ ਬੰਦੇ ਦਾ ਮਰਡਰ ਹੋ ਗਿਆ ਹੈਗਾ। ਇਹ ਰਾਤੋਂ ਰਾਤ ਜਿਹੜੇ ਹੈਗੇ ਆ, ਇਹਨਾਂ ਦੋਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ ਔਰ ਇਹਨਾਂ ਕੋਲੋਂ ਜਿਹੜੇ ਵਰਤੇ ਗਏ ਹਥਿਆਰ ਸੀਗੇ, ਉਹ ਵੀ ਬਰਾਮਦ ਕਰ ਲਏ ਗਏ ਹੈ।
ਜਲੰਧਰ ਦੇ ਭਾਰਗੋ ਕੈਂਪ ਇਲਾਕੇ ਦੇ ਵਿੱਚ ਐਤਵਾਰ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਕੁਝ ਘੰਟਿਆਂ ਬਾਅਦ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਦੌਰਾਨ ਤਿੰਨ ਆਰੋਪੀਆਂ ਦੇ ਖਿਲਾਫ ਹੱਤਿਆ ਦਾ ਮਾਮਲਾ ਦਰਜ ਕਰ ਲਿੱਤਾ ਸੀ। ਉੱਥੇ ਹੀ ਪੁਲਿਸ ਨੇ ਦੋ ਆਰੋਪੀਆਂ ਨੂੰ ਹੁਣ ਗ੍ਰਿਫਤਾਰ ਕਰ ਲਿੱਤਾ ਹੈ। ਗ੍ਰਿਫਤਾਰ ਆਰੋਪੀਆਂ ਦੀ ਪਛਾਣ ਭਾਰਗੋ ਕੈਂਪ ਨਿਵਾਸੀ ਧਰੁਵ ਕੁਮਾਰ ਅਤੇ ਸੁਨੀਲ ਕੁਮਾਰ ਉਰਫ ਭਿੰਡੀ ਦੇ ਰੂਪ ਵਿੱਚ ਹੋਈ ਹੈ। ਉੱਥੇ ਹੀ ਤੀਸਰਾ ਆਰੋਪੀ ਸੋਨੂ ਪੰਡਤ ਨੂੰ ਪੁਲਿਸ ਨੇ ਨਾਮਜ਼ਦ ਕਰ ਲਿੱਤਾ ਹੈ, ਜੋ ਕਿ ਫਿਲਹਾਲ ਫਰਾਰ ਚੱਲ ਰਿਹਾ ਹੈ। ਇਸ ਮਾਮਲੇ ਤੇ ਜਾਣਕਾਰੀ ਦਿੰਦੇ ਹੋਏ ADCP 2 Harinder Singh Gill ਨੇ ਕੀ ਕਿਹਾ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਔਰ ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਕਤਲ ਹੋਇਆ ਹੈਗਾ, ਇਹਦੇ ਵਿੱਚ ਵਜ੍ਹਾ ਰੰਜਿਸ਼ ਕੋਈ ਖਾਸ ਨਹੀਂ ਹੈਗੀ। ਇਹ ਜਿਹੜੇ ਦੋ ਬੰਦੇ ਸੀਗੇ, ਇਹ ਦੁਕਾਨ ਦੇ ਉੱਤੇ ਕੋਈ ਸਮਾਨ ਲੈਣ ਲਈ ਖੜੇ ਸੀਗੇ ਰਾਤ ਦੇ ਟਾਈਮ, ਤੇ ਦੂਜੇ ਆਪਸ ਦੇ ਵਿੱਚ ਗਲੀ ਦੇ ਲੰਘਣ ਤੋਂ ਲੈ ਕੇ ਇਹਨਾਂ ਦੀ ਬਹਿਸ ਬਸਾਈ ਹੋਈ ਔਰ ਬਹਿਸਣ ਤੋਂ ਬਾਅਦ ਇਹ ਜਿਹੜਾ ਲੜਾਈ ਦਾ ਰੂਪ ਅਖਤਿਆਰ ਕਰ ਗਈ ਔਰ ਲੜਾਈ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੇ ਇਸ ਬੰਦੇ ਦੇ ਛਾਤੀ ਦੇ ਉੱਤੇ ਜਿਹੜਾ ਇੱਕ ਵਾਰ ਕੀਤਾ, ਜਿਹਦੇ ਨਾਲ ਉਹ ਮੌਕੇ ਤੇ ਡੈਥ ਹੋ ਗਈ। ਔਰ ਜਿਹੜੇ ਨਾਲ ਦੇ ਦੋ ਬੰਦੇ ਸੀਗੇ, ਉਹ ਜਿਹੜੇ ਇੰਜਰਡ ਹੈਗੇ ਆ ਔਰ ਉਹ ਦੋ ਬੰਦੇ ਇੰਜਰਡ ਹੈਗੇ ਆ, ਦੋਨੋਂ ਬੰਦੇ ਜਿਹੜੇ ਆ ਉਹ ਹਸਪੀਟਲ ਦਾਖਲ ਹੈਗੇ ਆ, ਉਹ ਜੇਰੇ ਇਲਾਜ ਹੈਗੇ ਆ, ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ ਹੈਗਾ।
ਸਰ, ਜਿਹੜਾ ਮਰਿਆ ਉਹਦਾ ਨਾਮ ਕੀ ਹੈਗਾ?
ਜਿਹੜਾ ਮਰਿਆ ਹੈਗਾ ਜੀ, ਉਹਦਾ ਨਾਂ ਹੈਗਾ ਵਰੁਣ। ਇਹ ਵੀ ਭਾਰਗੋ ਕੈਂਪ ਦਾ ਰਹਿਣਾ। ਇਹ 22-23 ਸਾਲ ਦੇ ਨੌਜਵਾਨ ਨੇ ਜੀ ਇਹ ਦੋਨੋਂ, ਜਿਹੜਾ ਮਰਨ ਵਾਲਾ ਵੀ ਤੇ ਪਲੱਸ ਜਿਹੜੇ ਮੁਲਜ਼ਮ ਹੈਗੇ ਆ ਇਹ ਵੀ। ਇਹ ਕੰਮ ਜਿਹੜੇ ਹੈਗੇ ਆ ਕੋਈ ਨਹੀਂ ਕਰਦੇ ਹੈਗੇ ਤੇ ਇਸ ਕਰਕੇ ਇਹ ਆਪਸ ਦੇ ਵਿੱਚ ਇਹਨਾਂ ਤੇ ਜਿਹੜੇ ਬੰਦੇ ਮੁਲਜ਼ਮ ਹੈਗੇ ਆ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਜਿਹੜਾ ਧਰੁਵ ਕੁਮਾਰ ਜਿਹੜਾ ਹੈਗਾ, ਇਹਦੇ ਤੇ ਇੱਕ FIR ਦਰਜ ਹੈ ਪਹਿਲਾਂ, ਤੇ ਦੂਜਾ ਮੁਲਜ਼ਮ ਹੈਗਾ ਸੁਨੀਲ ਕੁਮਾਰ ਉਰਫ ਭਿੰਡੀ, ਇਹਦੇ ਤੇ ਵੀ ਦੋ FIR ਦਰਜ ਹੈਗੀਆਂ ਨੇ। ਔਰ ਇਹ ਲੜਾਈ ਝਗੜੇ ਦੇ।
ਸਰ, ਕਿੱਥੇ ਦੇ ਰਹਿਣ ਵਾਲੇ ਨੇ?
ਇਹ ਭਾਰਗੋ ਕੈਂਪ ਦੇ ਰਹਿਣ ਵਾਲੇ ਨੇ ਜੀ। ਔਰ ਇਹਦੇ ਵਿੱਚ ਸਾਨੂੰ ਇੱਕ ਬੜੀ ਵੱਡੀ ਸਫਲਤਾ ਤਾਂ ਤੁਹਾਨੂੰ ਦੱਸ ਰਿਹਾ ਵੀ 12 ਵਜੇ ਇਹ ਮਰਡਰ ਹੁੰਦਾ ਤੇ ਸਾਰੀ ਰਾਤ ਸਾਡੀ ਦੋਨੋਂ ਅਫਸਰਾਂ ਨੇ ਤੇ SHO ਨੇ ਸਾਰੀ ਰਾਤ ਲਾ ਕੇ ਜਿਹੜੇ ਹੈਗੇ ਆ, ਸਵੇਰੇ 5 ਵਜੇ ਤੱਕ ਜਿਹੜੇ ਹੈਗੇ ਆ ਮੁਲਜ਼ਮ ਇਹ ਅਸੀਂ ਫੜ ਲਏ ਸੀਗੇ ਔਰ 5 ਘੰਟਿਆਂ ਦੇ ਵਿੱਚ ਜਿਹੜਾ ਹੈਗਾ ਇਹ ਮਰਡਰ ਟਰੇਸ ਕਰਕੇ ਮੁਲਜ਼ਮਾਂ ਨੂੰ ਜਿਹੜਾ ਹੈਗਾ ਉਹ ਫੜ ਲਿਆ ਗਿਆ ਸੀ।
ਸਰ, ਤੁਸੀਂ ਗੱਲ ਕਰ ਰਹੇ ਹੋ,
ਇਹ ਜਿਹੜਾ ਪਰਿਵਾਰ, ਉਹਨਾਂ ਨੇ ਕਿਹਾ ਕਿ 2 ਮਹੀਨੇ ਪਹਿਲਾਂ ਕੋਈ ਬਾਈਕ ਦੀ ਟੱਕਰ ਹੋਈ ਸੀ, ਉਹਦੀ ਰੰਜਿਸ਼ ਨੂੰ ਲੈ ਕੇ ਚੱਲ ਰਹੀ ਸੀ ਗੱਲ।
ਨਹੀਂ, ਇਦਾਂ ਦੀ ਗੱਲ ਸਾਡੇ ਸਾਹਮਣੇ ਕੋਈ ਨਹੀਂ ਆਈ ਤੇ ਨਾ ਹੀ ਇਹਨਾਂ ਨੇ ਆਪਣੇ ਕੋਈ ਬਿਆਨ 'ਚ ਇਹ ਗੱਲ ਲਿਖਾਈ ਹੈ ਜੀ ਵੀ ਇਹਨਾਂ ਦੀ ਆਪਣੀ ਕੋਈ ਪੁਰਾਣੀ ਰੰਜਿਸ਼ ਚੱਲਦੀ ਸੀ।
ਸਰ, ਤੁਸੀਂ ਕਹਿ ਰਹੇ ਨਾਈਟ ਡੋਮੀਨੇਸ਼ਨ ਦੇ ਅਫਸਰ ਸੀਗੇ, ਪਰ ਇੰਨਾ ਵੱਡਾ ਕ੍ਰਾਈਮ ਹੋ ਜਾਵੇ, ਮਰਡਰ ਹੋ ਜਾਵੇ, ਇਹਨੂੰ ਕਿਵੇਂ ਦੇਖਦੇ ਹੋ ਸਰ?
ਇਹ ਦੇਖੋ ਜੀ, ਇਹ ਤਾਂ ਹੁਣ ਐਡਾ ਵੱਡਾ ਸ਼ਹਿਰ ਹੈਗਾ, ਨਾਈਟ ਡੋਮੀਨੇਸ਼ਨ ਦਾ ਮਤਲਬ ਹੁੰਦਾ ਕਰਕੇ ਵੀ ਅਫਸਰ ਜਿਹੜਾ ਹੈਗਾ।
ਪੈਟਰੋਲਿੰਗ ਵੀ ਹੁੰਦੀ ਸਰ, ਨਾਕਾਬੰਦੀ ਵੀ ਹੁੰਦੀ, ਕਿਉਂਕਿ ਤੁਹਾਡਾ ਬਾਬਾ ਜੀ ਚੌਂਕ 'ਚ ਵੀ ਜਿਹੜਾ ਨਾਕਾ ਲੱਗਾ ਹੁੰਦਾ ਇੰਨਾ ਵੱਡਾ।
ਇਹ ਜਿਹੜਾ ਕ੍ਰਾਈਮ ਹੈਗਾ ਨਾ ਜੀ, ਇਹ ਤੁਸੀਂ ਦੇਖਿਆ, ਇਹ ਭਾਰਗੋ ਕੈਂਪ ਦੀ ਬਿਲਕੁਲ ਭੀੜੀ ਜਿਹੀ ਗਲੀ 'ਚ ਹੋਇਆ ਹੈਗਾ। ਠੀਕ ਹੈ, ਜਿਹੜੀ ਪੁਲਿਸ ਦੇ ਸਾਡੇ ਨਾਕੇ ਲੱਗਦੇ ਆ ਜਾਂ ਦੂਜਾ ਤੀਜਾ ਲੱਗਦਾ ਹੈਗਾ, ਉਹ ਬਾਹਰ ਸੜਕਾਂ, ਮੇਨ ਸੜਕਾਂ ਦੇ ਉੱਤੇ ਹੁੰਦਾ ਹੈਗਾ।
ਪਰ ਫਿਰ ਜਿਹੜੇ ਲੋਕ ਨੇ, ਡਰ ਖੌਫ ਕਿਤੇ ਨਾ ਕਿਤੇ ਖਤਮ ਹੁੰਦਾ ਜਾ
ਵੀ ਮਹੱਲਿਆਂ ਦੇ ਵਿੱਚ ਜਿਹੜਾ ਹੈਗਾ ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਇੰਨਾ ਵੱਡਾ ਕ੍ਰਾਈਮ ਹੋ ਗਿਆ, ਮਰਡਰ ਹੋ ਗਿਆ ਸਰ।
ਇਹਦੇ ਵਿੱਚ ਇੱਕ ਤੀਜਾ ਵਿਅਕਤੀ ਕੋਈ ਸੋਨੂ ਪੰਡਤ ਨਾਂ ਦਾ ਕੋਈ ਮੁੰਡਾ ਹੈਗਾ, ਉਹਦਾ ਨਾਂ ਵਿੱਚ ਆ ਰਿਹਾ ਹੈਗਾ। ਉਹਦੇ ਬਾਰੇ ਅਜੇ ਤਫਤੀਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਰਿਕਵਰੀ ਕੀ ਹੈ? ਰਿਕਵਰੀ ਕੀ ਹੋਈ ਹੈ?
ਇਹ ਰਿਕਵਰੀ ਇਹਨਾਂ ਕੋਲੋਂ ਜਿਹੜੇ ਇਹਨਾਂ ਨੇ ਹਥਿਆਰ ਵਰਤੇ ਸੀਗੇ, ਇੱਕ ਦਾਤ ਤੇ ਇੱਕ ਜਿਹੜਾ ਜਿਹਨੂੰ ਆਪਾਂ ਖੰਡਾ ਟਾਈਪ ਕਹਿ ਦਿੰਦੇ ਆ, ਉਹ ਇਹਨਾਂ ਕੋਲ ਰਿਕਵਰੀ ਹੋ ਚੁੱਕੀ ਹੈ।
ਜਿਹੜਾ ਸੋਨੂ ਪੰਡਤ, ਉਹ ਵੀ ਕੈਂਪ ਦਾ ਰਹਿਣ ਵਾਲਾ ਹੀ ਹੈ?
ਹਾਂਜੀ।
ਜਿਹੜਾ ਸੋਨੂ ਪੰਡਤ ਹੈ, ਉਹ ਵੀ ਕੈਂਪ ਦਾ?
ਹਾਂ, ਉਹ ਵੀ ਕੈਂਪ ਦਾ ਰਹਿਣ ਵਾਲਾ।
ਦੋ
ਸਰ, ਜਿਹੜੇ ਦੋ ਵਿਅਕਤੀ ਉਹ ਕਿੱਥੇ ਦੇ ਰਹਿਣ ਵਾਲੇ ਆ?
ਇਹਨਾਂ ਨੇ ਹੀ ਮੇਨ
ਇਹ ਜਿਹੜੇ ਦੋ ਦੋਸ਼ੀ ਨੇ ਜੀ, ਇੱਕ ਦਾ ਨਾਂ ਹੈਗਾ ਧਰੁਵ ਕੁਮਾਰ, ਪੁੱਤਰ ਤਰਸੇ ਪਰਸ਼ੋਤਮ ਲਾਲ, ਵਾਸੀ 131/1, ਚੋਪੜਾ ਸਾਊਂਡ ਦੀ ਦੁਕਾਨ ਦੇ ਕੋਲ, ਭਾਰਗੋ ਕੈਂਪ।
ਕਹਿੰਦੇ ਕੋਈ ਟਾਈਮ
ਇੱਕ ਮਿੰਟ।
ਦੂਜਾ ਦੋਸ਼ੀ ਹੈਗਾ ਜੀ ਸੁਨੀਲ ਕੁਮਾਰ ਉਰਫ ਭਿੰਡੀ, ਪੁੱਤਰ ਰਾਜਕੁਮਾਰ, ਵਾਸੀ ਮਕਾਨ ਨੰਬਰ 3242, ਗਿਆਨਗਿਰੀ ਮੰਦਿਰ, ਚੱਪਲੀ ਚੌਂਕ, ਭਾਰਗੋ ਕੈਂਪ।
ਸਰ, ਇਹ ਫੜ ਕਿੱਥੋਂ ਹੋਏ ਜੀ?
ਦੋਨੋਂ ਮੁੱਖ ਦੋਸ਼ੀ ਨੇ ਜਾਂ ਫਿਰ ਸਾਈਡ ਤੇ ਸੀ, ਇਹਨਾਂ ਕੋਈ ਹੋਰ ਰੋਲ ਸੀ?
ਨਹੀਂ, ਮੁੱਖ ਦੋਸ਼ੀ ਨੇ ਜੀ ਦੋਨੋਂ ਇਹ ਬਿਲਕੁਲ।
ਹਰਿੰਦਰ ਜੀ, ਇਹ ਫੜ ਕਿੱਥੋਂ ਹੋਏ ਸਰ? ਫੜ ਕਿੱਥੋਂ ਹੋਏ ਆ?
ਇਹ ਭਾਰਗੋ ਕੈਂਪ ਦੇ ਏਰੀਏ ਦੇ।
ਅੱਛਾ, ਰਾਤ ਹੀ ਫੜੇ ਗਏ ਸੀ?
ਹਾਂਜੀ, ਨਹੀਂ, ਸਵੇਰ ਤੜਕੇ ਤੁਹਾਨੂੰ ਦੱਸਿਆ ਪਹਿਲਾਂ
ਮੌਕੇ ਤੇ ਕੋਈ ਸੀਸੀਟੀਵੀ ਕੈਮਰਾ ਲੱਗਾ ਸੀ ਮੌਕੇ ਤੇ?
ਜੀ।
ਨਹੀਂ, ਸੀਸੀਟੀਵੀ ਫੋਟੋ ਜਿਹੜੀ ਹੈ ਉਹ ਸਾਡੇ ਅਜੇ ਕੋਈ ਧਿਆਨ ਚ ਨਹੀਂ ਆਈ ਹੋਈ।
ਇਹਨਾਂ ਦਾ ਸਰ
ਸੀਸੀਟੀਵੀ ਦੇ ਤਾਂ ਤੁਹਾਨੂੰ ਅਸੀਂ ਪੁੱਛੀਏ ਨਾ ਇਹਨਾਂ ਨੂੰ ਵੀ ਜਦੋਂ ਪਤਾ ਵੀ ਫਲਾਣੇ ਬੰਦੇ ਨੇ ਬਾਈ ਨੇ ਮੁਕੱਦਮਾ ਦਰਜ ਆ ਔਰ ਇਹ ਬੰਦੇ ਜਿਹੜੇ ਇਹਨਾਂ ਨੇ ਮਾਰਿਆ ਸੀਗਾ, ਇਸ ਕਰਕੇ ਦੋਨਾਂ ਦੀ ਗ੍ਰਿਫਤਾਰੀ ਪੈ ਚੁੱਕੀ ਹੈ।
ਉਹਨਾਂ ਨੇ ਕੋਈ ਹੋਰ ਕਾਰਨ ਦੱਸਿਆ ਗ੍ਰਿਫਤਾਰੀ ਹੋਣ ਤੋਂ ਬਾਅਦ ਦੋਸ਼ੀਆਂ ਨੇ ਕੋਈ ਕਾਰਨ ਦੱਸਿਆ?
ਕਿੰਨੇ ਬੰਦੇ ਸੀਗੇ ਸਰ?
ਨਹੀਂ, ਅਜੇ ਤਾਂ ਇਹਨਾਂ ਨੂੰ ਅਜੇ ਗ੍ਰਿਫਤਾਰੀ ਪਾਈ ਹੈ ਜੀ। ਗ੍ਰਿਫਤਾਰੀ ਪਾਉਣ ਤੋਂ ਬਾਅਦ ਇਹਨਾਂ ਨੂੰ ਜਿਹੜੀ ਆ ਅਜੇ ਪੁੱਛਗਿੱਛ ਕਰਾਂਗੇ ਸਖਤੀ ਨਾਲ, ਰਿਮਾਂਡ ਲੈ ਕੇ। ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਹੈਗੀ ਆ, ਉਹਦੇ ਵਿੱਚ ਅਜੇ ਕੋਈ ਇਹੋ ਜਿਹੀ
ਸਰ, ਕੋਈ ਰੰਗਦਾਰੀ ਦੀ ਵੀ ਗੱਲ ਸਾਹਮਣੇ ਆਈ ਹੈ?
ਕੋਰਟ 'ਚ ਪੇਸ਼ ਕਰ
ਟੋਟਲ ਕਿੰਨੇ ਬੰਦੇ ਸੀਗੇ ਜੀ ਜਿਹੜੇ ਇਸ ਕੇਸ ਦੇ ਵਿੱਚ?
ਅਜੇ ਤੱਕ ਤਾਂ ਇਹ ਤਿੰਨ ਬੰਦਿਆਂ ਦਾ ਨਾਂ ਆ ਰਿਹਾ ਜੀ, ਦੋ ਫੜੇ ਜਾ ਚੁੱਕੇ ਆ। ਸੋਨੂ ਪੰਡਤ ਜਿਹੜਾ ਹੈਗਾ, ਉਹਦੇ ਬਾਰੇ ਅਜੇ ਤਫਤੀਸ਼ ਚੱਲ ਰਹੀ ਵੀ ਉਹਦਾ ਵਿੱਚ ਰੋਲ ਹੈਗਾ ਸੀ ਕਿ ਨਹੀਂ ਹੈਗਾ ਸੀ।
ਸਰ, ਇਹ ਵੀ ਗੱਲ ਆ ਰਹੀ ਕਿ ਕਹਿੰਦੇ ਟਾਈਮ ਪਾਇਆ ਗਿਆ ਸੀ, ਟਾਈਮ।
ਸਰ, ਸੀਸੀਟੀਵੀ ਵੀ ਇੱਕ ਵਾਇਰਲ
ਨਹੀਂ, ਇਦਾਂ ਦੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਜੀ।
ਕੋਰਟ 'ਚ ਪੇਸ਼ ਕਰ ਦਿੱਤਾ?